ਆਹ ਦੇਖੋ ਜੀ, ਹੁਣ ਆਹ ਪਾਣੀ ਕੱਢੀ ਜਾਂਦੇ ਵਿੱਚੋਂ ਇਹਦੇ। ਇਹ ਕੌੜਾ ਪਾਣੀ ਹੁੰਦਾ ਜੀ, ਕੌੜਾ ਪਾਣੀ ਜਿੰਨਾ ਵੀ ਨਿਕਲੂਗਾ ਨਾ, ਓਨਾ ਵਧੀਆ ਵੀ ਸਵਾਦ ਬਣਦਾ ਹੈ ਨਾ ਇਹ।
ਬਹੁਤ ਟਾਈਮ ਲੱਗਦਾ ਹੈ।
ਤੇ ਟਾਈਮ ਵੀ ਬਹੁਤ ਲੱਗਦਾ ਜੀ। ਹੁਣ ਇਹ ਆਪਣੇ ਦੁਪਹਿਰ ਦਾ ਰੱਖਿਆ ਹੋਇਆ ਹੈ ਸਾਗ ਹੁਣ।
ਤੇ ਤੜਕੇ ਤੜਕਾ ਲੱਗ
ਹੈ ਕੀ ਹੈ?
ਫੁੱਫਾ ਜੀ ਹੈ, ਫੁੱਫੜ ਹੈ, ਫੁੱਫੜ ਹੈ।
ਅੱਛਾ, ਫੁੱਫੜ ਜੀ ਹੈਗੇ, ਫੁੱਫੜ ਜੀ ਹੈ। ਹਾਂਜੀ ਗਾਇਸ, ਸਤਿ ਸ੍ਰੀ ਅਕਾਲ। ਅੱਜ ਦੇ ਨਵੇਂ ਵਲੌਗ ਦੇ ਵਿੱਚ ਸਵਾਗਤ ਕਰਦੇ ਹਾਂ ਜੀ ਸਾਰੇ ਭੈਣ ਭਰਾਵਾਂ ਦਾ ਜੀ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਣਗੇ।
ਸਾਰੇ ਵਧੀਆ।
ਤੇ ਸਨਾ ਤੇ ਕੁਨਾਲ ਦੋਨੇ ਤਿਆਰ ਹੋ ਰਹੇ ਜੀ ਸਕੂਲ ਨੂੰ। ਸਨਾ ਪਹਿਲਾਂ ਕਹਿੰਦੀ ਮੈਂ ਸਕੂਲ ਨਹੀਂ ਜਾਣਾ, ਤੇ ਇਹਨੂੰ ਇਹਦੀ ਮੰਮੀ ਨੇ ਭੁਲਾ ਕੇ ਥੋੜਾ ਜਿਹਾ ਵੀ ਫਿਰ ਇਹਨੂੰ ਤਿਆਰ ਕਰ ਰਹੀ ਹੈ ਜੀ। ਤੇ ਇਹ ਕੁਨਾਲ ਹੈ, ਇਹ ਵੀ ਤਿਆਰ ਹੁੰਦਾ ਹੈ, ਹੁਣ ਇਹਦੀ ਮੰਮੀ ਤਿਆਰ ਕਰੂਗੀ ਇਹਨੂੰ। ਹਾਂ ਸਨਾ, ਹਾਂ ਸਨਾ, ਅੱਜ ਜਾ ਕੇ ਉੱਥੇ ਆਪਣੇ ਝੂਲੇ ਝੂਲੇਗੀ ਤੂੰ? ਝੂਲੇ ਝੂਲੇਗੀ ਹੈ? ਹਾਂ ਸਨਾ।
ਅੱਜ ਖਾਏਂਗੇ, ਛੁੱਟੀ ਹੋਵੇਗੀ ਤਾਂ ਅੰਦਰ ਕੋ ਜਾਵਾਂ।
ਅੱਛਾ।
ਹਾਂ।
ਠੀਕ, ਅੰਦਰ।
ਨਹੀਂ ਖਰਾਬ ਹੋ ਕਰਾ ਕਵੇ।
ਅੱਛਾ, ਸਾਰਾ ਦਿਨ ਖਿਲਾਫ ਕਰਾ। ਓਕੇ ਜੀ, ਓਕੇ।
ਜਲਦੀ ਚੱਲ।
ਡੈਡੀ।
ਹਾਂਜੀ।
ਲਾਈਕ ਕਰੋ, ਕਮੈਂਟ ਕਰੋ ਮਨੇ।
ਲਾਈਕ ਕਰੋ, ਕਮੈਂਟ ਕਰੋ। ਅੱਛਾ, ਠੀਕ ਹੈ ਜੀ। ਕੁਨਾਲ ਕਹਿ ਰਿਹਾ ਲਾਈਕ ਕਰੋ, ਕਮੈਂਟ ਕਰੋ ਜੀ। ਤੇ ਇਹ ਹੁਣ ਸਕੂਲ ਨੂੰ ਤਿਆਰ ਹੋ ਰਹੇ ਆ ਦੋਨੇ ਜਣੇ।
ਮੈਂ ਇੱਕ ਕੋਣ ਤਿਆਰ ਹੋਇਆ।
ਅੱਛਾ।
ਟਾਈਮ ਹੋਣ ਦਿਓ।
ਅੱਛਾ, ਤਿਆਰ ਹੋਈ ਤਾਂ ਜਾਣਾ ਤੂੰ ਅਜੇ।
ਚਾਹ ਪੀ ਕੇ ਫਿਰ ਜਾਵਾਂਗਾ, ਰੋਟੀ ਖਾ ਕੇ ਫਿਰ ਜਾਵਾਂਗਾ।
ਓਕੇ।
ਪਰੌਂਠੇ ਹੁਣ ਖਾ ਕੇ ਜਾਵਾਂ।
ਅੱਛਾ, ਪਰੌਂਠੇ ਨਹੀਂ ਖਾ ਕੇ ਜਾਂਦੇ। ਹਾਂ ਸਨਾ, ਤੂੰ ਕੀ ਖਾਏਗੀ? ਹੈਂ, ਤੂੰ ਕੀ ਖਾਏਗੀ, ਦੱਸ?
ਜਲਦੀ ਚੱਲ।
ਹੈਂ?
ਰੋਟੀ ਖਾਊਂਗੀ अब।
ਰੋਟੀ ਖਾਏਗਾ? ਓਕੇ ਜੀ, ਓਕੇ। ਹਾਂਜੀ ਦੋਸਤੋ, ਸਨਾ ਔਰ ਇਹ ਸਕੂਲ ਤੋਂ ਆ ਚੁੱਕੇ ਹੈ ਜੀ। ਇਹਨਾਂ ਆ ਕੇ ਰੋਟੀ ਪਾਣੀ ਖਾ ਲਿਆ ਇਹਨਾਂ ਨੇ, ਤੇ ਹੁਣ ਆਪਾਂ ਜਾ ਰਹੇ ਹਾਂ ਜੀ ਗੋਰੀਵਾਲਾ। ਗੋਰੀਵਾਲਾ ਇਹਦੀ ਭੂਆ ਨੂੰ ਲੈ ਕੇ ਆਉਣੇ ਜੀ, ਮੋਟੂ ਦੀ ਭੈਣ ਨੂੰ ਲੈ ਕੇ ਆਉਣੇ ਜੀ, ਹੈ ਨਾ? ਸਨਾ, ਤੂੰ ਨਾਲ ਚੱਲੇਗਾ ਮੇਰੇ?
ਹਾਂ।
ਹੈਂ? ਹੈਂ?
ਮਿੰਨਾ ਰੋਦ।
ਨਹੀਂ, ਆਪਣੇ ਤੂੰ ਕੀ ਕਰੇਗਾ ਜਾ ਕੇ ਉੱਥੇ?
ਹੈਂ?
ਹਾਂ, ਤੂੰ ਕੀ ਕਰੇਗਾ ਯਾਰ? ਤੂੰ ਇੱਥੇ ਰਹਿ ਜਾ, ਘਰੇ ਰਹਿ ਜਾ।
ਨਹੀਂ।
ਹੋਰ?
ਨਹੀਂ ਜਾਊਂਗੀ।
ਇਹ ਕਹਿੰਦੀ ਮੈਂ ਨਾਲ ਜਾਣਾ, ਭੂਆ ਨੂੰ ਲੈਣ ਜਾਣਾ, ਤੇ ਕਹਿੰਦੀ ਨਾਲ ਜਾਣਾ ਹੈ ਨਾ। ਨਾ ਉਂਗਲ ਨੀ ਦੇਖੀ, ਕਹਿੰਦੀ ਮੈਂ ਨਾਲ ਜਾਣਾ, ਭੂਆ ਨੂੰ ਲੈ ਕੇ ਲੈਣ ਜਾਣਾ ਨਾਲ। ਤੇ ਆ ਇੱਥੇ ਬੈਠੀ ਤੇ ਪੀਪਲੀ ਕਹਿੰਦੇ ਨਾਲ ਲੈ ਜਾਓ ਇਹਨੂੰ, ਆਏ ਆ ਵੀ।
ਹੈਲੋ ਜੀ।
ਦੇਖੀ ਨਾ ਸਮਾਨ ਕਿਆ ਮਾਰ
ਆਈਆਂ कह रही है सना, न्यू कहा मैं तो बुआ के पास जाऊंगी, बुआ के साथ आऊंगी, गोड़ियां में बैठ के आसू। मैं कहा ठीक है, बग जी जा।
ਅੱਛਾ, ਨਾਲ ਜਾਏਗਾ ਤੂੰ? ਨਹੀਂ ਰਹਿੰਦਾ ਘਰੇ?
न्यू कहा मेरी बुआ नहीं बोली बोली चीजा लेके आसी मेरे खातर। मैं कहा ठीक है, जा खा ले जाके।
ਚਲੋ ਜੀ, ਹੁਣ ਆਪਾਂ ਮਿਲਦੇ ਹਾਂ ਜੀ ਗੋਰੀ ਵਾਲਾ ਜਾ ਕੇ ਤੁਹਾਨੂੰ। ਹਾਂਜੀ ਦੋਸਤੋ, ਆਪਾਂ ਗੋਰੀ ਵਾਲੇ ਪਹੁੰਚਣ ਵਾਲੇ ਹਾਂ ਜੀ ਹੁਣ, ਤੇ ਨੇੜੇ ਹੀ ਰਹਿ ਗਿਆ ਗੋਰੀ ਵਾਲਾ।
ਹਾਂ ਜੀ, ਗੋਰੀਵਾਲਾ ਦਾ ਚੌਂਕ ਆ, ਬਾਜ਼ਾਰ ਹੈ ਜੀ ਸਾਰੇ ਇੱਧਰ ਦੇਖ ਲਓ। ਗੋਰੀਵਾਲਾ ਦਾ ਚੌਂਕ ਹੈ ਜੀ ਇਹ। ਆ ਲੱਗਦਾ ਬੱਸ ਉਹਨਾਂ ਦੀ ਆ ਗਈ ਮੈਨੂੰ ਲੱਗਦਾ। ਠੀਕ ਹੈ ਜੀ। ਤੇ ਆ ਸਨਾ ਇਹਨਾਂ ਆ ਮੂੰਗਫਲੀਆਂ ਖਾਈ ਜਾਂਦੀ ਹੈ, ਦਿਖਾਈ ਇੱਕ ਮਿੰਟ। ਸਨਾ ਮੂੰਗਫਲੀਆਂ ਖਾਈ ਜਾਂਦੀ ਜੀ ਇਹ ਸਨਾ। ਤੇ ਇਧਰ ਸਾਰੇ ਸਾਧਨ ਟੱਪੀ ਜਾਂਦੇ। ਸਨਾ ਦੀ ਭੂਆ ਤਾਂ ਨਹੀਂ ਆਈ ਜੀ, ਪਰ ਸਨਾ ਮਸਤ ਮੂੰਗਫਲੀ ਖਾਈ ਜਾਂਦੀ ਹੈ ਤੇ ਖੜ ਕੇ। ਹਾਂ ਸਨਾ, ਕੀ ਖਾਈ ਹੈ ਨਾ? ਮੂੰਗਫਲੀ ਖਾਣਾ ਤੂੰ? ਹੈਂ? ਹਾਂ ਸਨਾ, ਅੱਛਾ ਜੀ। ਤੇ ਭੂਆ ਆਈ ਨਹੀਂ ਹੈ ਨਾ ਅਜੇ? ਤੇ ਭੂਆ ਆਈ ਨਹੀਂ ਜੀ ਅਜੇ। ਦੋ ਤਿੰਨ ਬੱਸਾਂ ਟੱਪ ਗਈਆਂ ਤੇ ਅਜੇ ਤਾਈਂ ਆਈ ਨਹੀਂ ਜੀ ਇਹਦੀ ਭੂਆ। ਹਾਂ, ਕਦੋਂ ਆਊਗੀ ਸਨਾ? ਤੇਰੀ ਭੂਆ ਕਦੋਂ ਆਊਗੀ? ਹੈਂ, ਪਤਾ ਹੀ ਨਹੀਂ। ਇਹ ਤਾਂ ਮੂੰਗਫਲੀ ਚ ਮਸਤ ਹੋ ਗਈ ਬਸ ਆਉਂਦੇ ਸਾਰ ਹੀ। ਫਾਈਨਲੀ ਦੋਸਤੋ, ਆਪਾਂ ਘਰੇ ਆ ਗਏ ਜੀ ਗੋਰੀ ਵਾਲੇ ਤੋਂ ਤੇ ਇਹਨੂੰ ਲੈ ਆਏ। ਤੇ ਆ ਮੇਰਾ ਚਾਚਾ ਹੈ। ਠੀਕ ਹੈ ਜੀ, ਆ ਦੇਖ ਲਓ ਧਿਆਨ ਨਾਲ, ਇਹ ਮੇਰਾ ਚਾਚਾ ਹੈ ਜੀ। ਹੈਂ? ਤੇ ਹੈਂ?
ਮੋਟਾ ਬੁਆ ਹੈ।
ਹਾਂ, ਕੀ ਹੈ? ਮੋਟਾ ਬੁਆ। ਤੇ ਆ ਆਪਣੀ ਸਿਸਟਰ ਜੀ ਆ ਗਏ ਘਰੇ। ਤੇ ਹੁਣ ਤੁਹਾਨੂੰ ਮੈਂ ਦਿਖਾਉਣਾ ਜੀ, ਸਾਗ ਬਣੀ ਜਾਂਦਾ ਜੀ। ਆ ਦੇਖੋ, ਬਹੁਤ ਹੀ ਵਧੀਆ ਹੈ। ਇਹ ਤਾਂ ਪੂਰਾ ਜਿਹੜਾ ਪਾਣੀ ਹੈ ਨਾ, ਵਾਰ-ਵਾਰ ਇਹਨੂੰ ਉਬਾਲ ਉਬਾਲ ਕੇ ਪਾਣੀ ਕੱਢੀ ਜਾ ਰਿਹਾ। ਇਹ ਜਿਹੜਾ ਕੌੜਾ ਪਾਣੀ ਹੁੰਦਾ ਨਾ, ਉਹ ਵਾਰ-ਵਾਰ ਇਹਨੂੰ ਵੀ ਜਿਹੜਾ ਮੱਚ ਜਾਂਦਾ ਹੈ, ਓਨਾ ਫੇਰ ਪਾ ਦਿੰਦੇ ਆ। ਤੇ
ਮੂੰਗਫਲੀਆਂ ਖਾਈ ਜਾਂਦੀ
ਅੱਛਾ, ਅੱਛਾ, ਤੁਸੀਂ ਮੂੰਗਫਲੀ ਖਾਈ ਜਾਂਦੇ ਹੋ, ਹੈਂ?
ਦੁੱਧ ਮੈਂ ਮੂੰਗਫਲੀਆਂ ਖਾਈ ਜਾਂਦੀ ਹੈ।
ਅੱਛਾ।
ਹੋਰ ਕੀ? ਸਹੀ ਕਹਿੰਦੀ ਹੈ।
ਤੇ ਆਹ ਕੁਨਾਲ ਵਾਸਤੇ ਵੀ ਲੈ ਕੇ। ਹਾਂ ਓਏ ਸਨਾ, 20 ਰੁਪਏ ਦੀਆਂ ਮੂੰਗਫਲੀਆਂ ਸਾਰਿਆਂ ਨੂੰ ਵੰਡਤੀਆਂ ਯਾਰ ਤੂੰ। ਹਾਂ ਸਨਾ ਓਏ, ਹਾਂ ਓਏ ਸਨਾ, 20 ਰੁਪਏ ਦੀਆਂ ਮੂੰਗਫਲੀਆਂ ਲੈ ਸਾਰਿਆਂ ਨੂੰ ਵੰਡਤੀਆਂ, ਹੈਂ? ਇਹ ਦੇਖ, ਮਾਰਦੀ ਹੈ ਮੇਰੇ।
ਇਹ ਮੇਰੇ ਫੁੱਫਾ ਹੈ।
ਹੈਂ? ਹਾਂ, ਕੀ ਹੈ?
ਫੁੱਫਾ ਜੀ ਹੈ, ਫੁੱਫੜ ਹੈ, ਫੁੱਫੜ ਹੈ।
ਅੱਛਾ, ਫੁੱਫੜ ਜੀ ਹੈਗੇ। ਫੁੱਫੜ ਜੀ ਹੈ, ਫੁੱਫੜ ਜੀ।
ਚਾਹ ਪਾਣੀ ਪਿਆਓ।
ਤੇ ਇਹ ਆਪਣੇ ਸਾਗ ਕਦੋਂ ਕੁ ਬਣ ਜੂ ਇਹ ਆਪਣਾ?
ਇਹ ਸਾਗ ਤੜਕੇ ਤੜਕਾ ਲੱਗੂਗਾ।
ਤੜਕੇ ਲੱਗੂਗਾ? ਇਹ ਹੁਣ ਨਹੀਂ ਬਣਦਾ ਜੀ, ਇਹ ਅਜੇ ਬਣੀ ਜਾਂਦਾ ਸਾਗ ਤੇ ਤੜਕੇ ਤੜਕਾ ਲੱਗੂ ਜੀ ਇਹਦੇ। ਹੁਣ ਇਹ ਸਾਰੀ ਰਾਤ ਰਿੱਝੀ ਜਾਊਗਾ, ਰਿੱਝੀ ਜਾਊਗਾ ਤੇ ਫੇਰ ਇਹ ਜਿਹੜਾ ਕੌੜਾ ਪਾਣੀ ਸਾਰਾ ਨਿਕਲ ਕੇ। ਤੇ ਹੁਣ ਉਧਰ ਗੈਸ ਦੇ ਉੱਤੇ ਚਾਹ ਬਣੀ ਜਾਂਦੀ ਹੈ ਜੀ। ਚਾਹ ਪੀਨੇ ਹੁਣ, ਠਰ ਕੇ ਆਏ ਆ ਜੀ ਤੜਕੇ ਤੜਕੇ, ਤੜਕੇ ਤੜਕੇ ਨਹੀਂ, ਸ਼ਾਮ ਸ਼ਾਮ ਨੂੰ।
ਤੜਕੇ ਤੜਕੇ।
ਤੇ ਸਨਾ ਹੋਰੇ ਮਜ਼ੇ ਲਈ ਜਾਂਦੇ ਆ। ਚਾਹ ਆ ਗਈ ਜੀ ਆਪਣੀ।
ਚਾਹ।
ਆ ਚਾਹ ਆ ਗਈ ਜੀ ਆਪਣੀ। ਹਾਂ, ਤੂੰ ਨਹੀਂ ਪੀਂਦੀ ਚਾਹ?
ਚਾਹ ਮੈਂ ਪੀ ਲਈ।
ਪੀ ਲਈ? ਅੱਛਾ ਜੀ।
ਅਸੀਂ ਪੀ ਕੇ ਕੜ੍ਹੀ ਨਾਲ ਰੋਟੀ ਖਾ ਲਈ।
ਹੈਂ? ਹਾਂ, ਕੜ੍ਹੀ ਨਾਲ ਰੋਟੀ ਖਾ ਲਈ। ਅੱਛਾ ਜੀ।
मैंने नहीं खाई।
ਹੈਂ?
बुआ ने खाई है।
ਅੱਛਾ, ਅੱਛਾ, ਠੀਕ ਹੈ, ਠੀਕ। ਆਹ ਦੇਖੋ ਜੀ, ਮੈਂ ਚਾਚੇ ਦਾੜ੍ਹੀ ਦੇਖੋ ਕਿੱਡੀ ਵਧੀਆ ਕਰਿਆ, ਉੱਤੋਂ ਦੇਖੋ ਜੀ ਕਿੰਨੀ ਘੈਂਟ ਕਰ ਰੱਖੀ ਹੈ, ਥੱਲੋਂ ਦੇਖ ਕਿੱਡੀ ਕਿੱਡੀ ਦਾੜ੍ਹੀ ਹੋ ਰਹੀ ਹੈ, ਤੇ ਇੱਥੋਂ ਆ ਦੇ ਕਿਵੇਂ ਕੱਟ ਮਾਰ ਰੱਖੇ ਜੀ। ਬਾਹਲੇ ਸੋਹਣੇ ਲੱਗਦੇ, ਇਹ ਸ਼ੇਵਿੰਗ ਬਹੁਤ ਵਧੀਆ ਹੈ। ਬਾਹਲੇ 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 ਸੋਹਣੇ ਲੱਗਦੇ ਆ, ਇਹ ਰੱਖਿਆ ਕਰੋ ਚੰਗਾ। ਇਹ ਬਹੁਤ ਵਧੀਆ ਸ਼ੇਵਿੰਗ ਹੈ।
ਆਹ ਦੇਖੋ ਜੀ, ਹੁਣ ਆਹ ਪਾਣੀ ਕੱਢੀ ਜਾਂਦੇ ਵਿੱਚੋਂ ਇਹਦੇ।
ਕੋੜਾ ਪਾਣੀ।
ਇਹ ਕੌੜਾ ਪਾਣੀ ਹੁੰਦਾ ਜੀ, ਕੌੜਾ ਪਾਣੀ ਜਿੰਨਾ ਵੀ ਨਿਕਲੂਗਾ ਨਾ, ਓਨਾ ਵਧੀਆ ਵੀ ਸਵਾਦ ਬਣਦਾ ਹੈ ਨਾ ਇਹ ਸਵਾਦ।
ਬਹੁਤ ਟਾਈਮ ਲੱਗਦਾ ਹੈ।
ਤੇ ਟਾਈਮ ਵੀ ਬਹੁਤ ਲੱਗਦਾ ਜੀ। ਹੁਣ ਇਹ ਆਪਣੇ ਦੁਪਹਿਰ ਦਾ ਰੱਖਿਆ ਹੋਇਆ ਹੈ ਸਾਗ ਹੁਣ।
ਫੇਰ ਤੜਕੇ ਤੜਕਾ ਲੱਗੂਗਾ ਇਹਦਾ।
ਹਾਂ, ਤੜਕੇ ਤੜਕਾ ਲੱਗੂ। ਹੁਣ ਇਹ ਵੀ ਆਪਣੇ ਸਾਰੀ ਰਾਤ ਤਾਂ ਨਹੀਂ ਰਹਿੰਦਾ ਨਾ ਇਹ?
ਹਾਂ, ਸਾਰੀ ਰਾਤ ਨਹੀਂ, ਬਸ 10 ਵਜੇ ਤੱਕ ਬਣ ਜੂਗਾ।
ਅੱਛਾ, 10 ਵਜੇ ਤੇ ਹੀ ਬਣ ਜੂਗਾ, ਹੈ ਨਾ?
ਹਾਂ, ਪਾਣੀ ਕੱਢੀ ਚੱਲਾਂਗੇ ਤੇ ਦੂਜਾ ਪਾਣੀ ਪਾਈ ਚੱਲਾਂਗੇ, ਕੌੜਾ ਨਹੀਂ ਬਣਦਾ, ਵਧੀਆ ਬਣੂਗਾ।
ਹਾਂ, ਦੇਖ ਲਓ, ਦੇਖ ਲਓ ਹੁਣ ਕਿੰਨੀ ਮਿਹਨਤ ਲੱਗਦੀ ਹੈ ਨਾ ਸਾਗ ਬਣਾਉਣ ਵਾਸਤੇ, ਬਾਹਲੀ ਮਿਹਨਤ ਲੱਗਦੀ ਹੈ।
ਇਹ ਮੇਥੇ, ਧਨੀਆ, ਪਾਲਕ ਉਹ ਮਗਰੋਂ ਸਿੱਟਾਂਗੇ ਆਪਾਂ, ਪਹਿਲਾਂ ਨਹੀਂ ਸਿੱਟਦੇ।
ਹਾਂ, ਅੱਛਾ, ਧਨੀਆ ਤੇ ਪਾਲਕ ਬਾਅਦ 'ਚ ਸਿੱਟਿਆ ਜਾਊਗਾ।
ਹਾਂ, ਬਾਅਦ ਚ।
ਫਿਰ ਇਹਨੂੰ ਘੋਟ ਕੇ ਤੇ ਉਸ ਤੋਂ ਬਾਅਦ
ਫੇਰ ਇਹਦੇ ਵਿੱਚ ਲਸਣ ਗੰਢੇ ਵਿੱਚ ਉਬਾਲ ਦਿਆਂਗੇ ਸਾਰੇ ਤੇ ਮਿਕਸ ਹੋ ਜਾਊਗਾ।
ਅੱਛਾ ਅੱਛਾ।
मैं लेके आई तोड़ के।
ਇਹ ਦੋਨੇ ਆ ਤਾਂ
हाँ,
ਭੂਆ ਭਤੀਜੀਆਂ ਗਈਆਂ ਸੀ।
ਇਹ ਤਾਂ ਭੂਆ ਹੈ, ਆ ਭਤੀਜੀ ਹੈ।
ਹਾਂ, ਅਸੀਂ ਦੋਨੇ ਲਿਆਈਆਂ ਤੋੜ ਕੇ।
ਠੀਕ ਹੈ, ਦੋਨੇ ਲਿਆਈਆਂ ਤੋੜ ਕੇ। ਤੇ ਬਹੁਤ ਮਿਹਨਤ ਲੱਗਦੀ ਹੈ ਜੀ, ਵੀ ਡੇਢ ਦਿਨ ਲੱਗ ਜਾਂਦਾ, ਮਤਲਬ ਵੀ ਸਾਗ ਰਿੰਨਣ ਤੇ ਨਾ ਡੇਢ ਦਿਨ ਲੱਗ ਜਾਂਦਾ ਹੈ ਨਾ।
ਬਹੁਤ ਮਿਹਨਤ ਲੱਗਦੀ ਹੈ। ਬਹੁਤ ਮਿਹਨਤ ਲੱਗਦੀ ਹੈ।
ਅੱਛਾ,
ਖਾਣ में ਸੌਖਾ ਲੱਗਦਾ।
ਹਾਂ, ਖਾਣ 'ਚ ਸੌਖਾ ਹੁੰਦਾ ਹੈ, ਮਿਹਨਤ ਬਹੁਤ ਲੱਗਦੀ ਹੈ ਨਾ।
ਹਾਂ।
ਤੇ ਮੈਨੂੰ ਤਾਂ ਗਾਇਸ ਐਂ ਲੱਗਦਾ ਜਿਵੇਂ ਘਾਹ ਖਾਂਦੇ ਹੁੰਦੇ ਆਪਾਂ, ਮੈਨੂੰ ਤਾਂ ਸਵਾਦ ਹੀ ਨਹੀਂ ਲੱਗਦਾ। ਠੀਕ ਹੈ। ਹਾਂਜੀ ਦੋਸਤੋ, ਸਨਾ ਤੇ ਅਸੀਂ ਆ ਗਏ ਜੀ। ਅੱਖਾਂ 'ਚ ਮੱਛਰ ਪੈ ਗਏ ਸਾਡੇ ਤਾਂ, ਇੰਨੇ ਮੱਛਰ ਪਏ ਹਨਾ ਕੁਨਾ ਸਨਾ, ਮੱਛਰ ਬਾਹਲੇ ਪੈ ਗਏ ਅੱਖਾਂ 'ਚ ਜੀ। ਤੇ ਸਨਾ ਰਾਤ ਮੈਨੂੰ ਆਂਦੀ, ਡੈਡੀ ਆਪਾਂ ਗੱਡੀ ਕਦੋਂ ਲੈ ਕੇ ਆਵਾਂਗੇ? ਤੇ ਗੱਡੀ ਦੇ ਵਿੱਚ ਨਾ ਮੱਛਰ ਨਹੀਂ ਪੈਂਦੇ। ਤੇ ਮੈਂ ਕਿਹਾ ਕੋਈ ਨਹੀਂ ਪੁੱਤ, ਲੈ ਕੇ ਆਵਾਂਗੇ ਨਾ।
ਗਾਇਸ, ਮੇਰੇ ਡੈਡੀ ਆ ਗਿਆ ਹੈ।
ਕਿੱਥੋਂ ਆ ਗਏ?
ਕਿੱਥੋਂ ਆ ਗਏ हैं?
ਗੋਰੀ ਵਾਲਾ ਹੂੰ। ਗੋਰੀ ਵਾਲਾ।
गोरी वाले से आ गए हैं।
ਹਾਂਜੀ,
ये परी भी आ गई है।
ਹਾਂ,
ये मम्मी तो गई नहीं है।
ਅੱਛਾ, ਆ ਆਪਦੇ ਕੰਨੀ ਕਰਕੇ ਤਾਂ ਕੁਛ ਬੋਲ ਤੂੰ, ਆਖਦੇ ਵੀ ਸਾਰੇ ਜਣੇ ਲਾਈਕ ਸ਼ੇਅਰ ਸਬਸਕ੍ਰਾਈਬ ਕਰਿਓ ਜੀ, ਐਂ ਕਰਕੇ ਬੋਲ, ਆਪਦੇ ਕੰਨੀ ਕਰਕੇ ਬੋਲ, ਆਪਦੇ ਕੰਨੀ ਬੋਲ।
ਮੈਂ ਤੇਰੇ ਕੰਨਾ ਮੂੰਹ ਕਰਕੇ ਲਾਈਕ ਸਬਸਕ੍ਰਾਈਬ ਸ਼ੇਅਰ
करो ਲਾਈਕ और
ਸਬਸਕ੍ਰਾਈਬ।
ਸਬਸਕ੍ਰਾਈਬ।
ਸਬਸਕ੍ਰਾਈਬ ਕਰ ਦਿਓ।
ਓਏ ਨਾ ਮਿੰਟ ਲੱਗ ਜੀ।
ਲਾਈਕ ਸਬਸਕ੍ਰਾਈਬ ਸ਼ੇਅਰ ਕਰ ਦਿਓ ਸਾਰੇ ਜਣੇ। Bye bye.